Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤੁਸੀਂ ਦੁਨੀਆ ਦੇ ਵਿੱਚ ਵੱਖ-ਵੱਖ ਭਗਵਾਨਾਂ ਦੇ ਮੰਦਰਾਂ ਦੇ ਨਾਮ ਸੁਣੇ ਹੋਣਗੇ, ਵਿਦੇਸ਼ਾਂ ਦੇ ਵਿੱਚ ਵੀ ਸੁਣੇ ਹੋਣਗੇ, ਪਰ ਪੰਜਾਬ ਦੇ ਵਿੱਚ ਇੱਕ ਪਹਿਲਾ ਅਜਿਹਾ ਮੰਦਿਰ ਹੈ ਜੋ ਦੁਨੀਆ ਭਰ ਦਾ ਪਹਿਲਾ ਮੰਦਿਰ ਮੰਨਿਆ ਜਾਂਦਾ ਹੈ। ਮਾਤ ਪਿਤਾ ਮੰਦਿਰ, ਯਾਨੀ ਕਿ ਮਾਤਾ ਪਿਤਾ ਦੇ ਨਾਮ ਦੇ ਉੱਪਰ ਮੰਦਿਰ। ਅਸੀਂ ਇੱਕ ਗਊਸ਼ਾਲਾ ਜਿਹੜੀ ਹੈਗੀ ਆ, ਇੱਥੇ ਇਹ ਵੀ ਬਣੀ ਹੋਈ ਹੈ ਤੇ ਜੋ ਬਿਲਡਿੰਗ ਹੈਗੀ ਆ, ਉਹ ਵੀ ਅਸੀਂ ਤੁਹਾਨੂੰ ਟੀਵੀ ਸਕਰੀਨ ਦੇ ਉੱਪਰ ਦਿਖਾ ਰਹੇ ਹੈਗੇ ਆ ਕਿ ਕਿਸ ਤਰੀਕੇ ਦੀ ਬਿਲਡਿੰਗ ਦੀ ਜੋ ਰੂਪਰੇਖਾ ਹੈਗੀ ਆ, ਉਹ ਹੋਵੇਗੀ ਮਾਤਾ ਪਿਤਾ ਮੰਦਿਰ ਦੀ। ਤੇ ਇਸ ਕਨਸੈਪਟ ਦੇ ਪਿੱਛੇ ਕੀ ਵਜ੍ਹਾ ਹੈ, ਉਹ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ। ਸਾਡੇ ਨਾਲ ਵਾਲੀਆ ਜੀ ਨੇ, ਪਰ ਵਾਲੀਆ ਜੀ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਨਾ ਕਿ ਗੋਚਰਦਾਸ ਗਿਆਨਚੰਦ ਵਾਲੀਆ ਜੀ ਬਹੁਤ ਵੱਡੇ ਇੱਕ ਬਿਜ਼ਨਸਮੈਨ ਸੀ ਤੇ ਉਹਨਾਂ ਨੇ ਆਪਣਾ ਸਾਰਾ ਬਿਜ਼ਨਸ ਆਪਣੇ ਬੇਟੇ ਨੂੰ ਦੇ ਕੇ ਗਊ ਮਾਤਾ ਦੀ ਸੇਵਾ ਵੱਲ ਜਿਹੜਾ ਹੈਗਾ ਪੂਰੀ ਜ਼ਿੰਦਗੀ ਉਹਨਾਂ ਦੇ ਨਾਮ ਕਰ ਦਿੱਤੀ। ਤੇ ਇਹ ਪਹਿਲਾ ਮੰਦਿਰ ਵੀ ਇਹਨਾਂ ਵੱਲੋਂ ਬਣਾਇਆ ਗਿਆ, ਜਿਨ੍ਹਾਂ ਨੂੰ ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਬਿਜ਼ਨਸਮੈਨਾਂ ਵੱਲੋਂ ਜਾਂ ਵੱਖ-ਵੱਖ ਦੁਨੀਆ ਭਰ ਦੇ ਲੋਕਾਂ ਤੋਂ ਮਦਦ ਵੀ ਮਿਲ ਰਹੀ ਹੈਗੀ ਹੈ। ਤੇ ਜੇਕਰ ਗੱਲ ਕਰੀਏ, ਕਈ ਰਿਕਾਰਡ ਜਿਹੜੇ ਹੈਗੇ ਨੇ ਉਹ ਇਹਨਾਂ ਦੇ ਨਾਮ ਨੇ। ਬ੍ਰਿਟਿਸ਼ ਪਾਰਲੀਮੈਂਟ ਦੀ ਗੱਲ ਕਰੀਏ, ਉੱਥੇ ਇਹਨਾਂ ਨੂੰ ਓਨਰ ਕੀਤਾ ਗਿਆ। ਸਾਡੇ ਨਾਲ ਵਾਲੀਆ ਜੀ ਨੇ। ਵਾਲੀਆ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਸ਼ੁਰੂਆਤ ਕਿਵੇਂ ਹੋਈ? ਤੁਸੀਂ ਸੰਪੰਨ ਹੈਗੇ ਹੋ, ਪੂਰਾ ਬਿਜ਼ਨਸ ਤੁਹਾਡਾ ਕਾਰੋਬਾਰ ਚੰਗਾ ਹੈਗਾ, ਉਹ ਬੇਟੇ ਦੇਖਦੇ ਹੈਗੇ ਨੇ, ਕਿਵੇਂ ਇਹ ਤੁਹਾਨੂੰ ਖਿਆਲ ਆਇਆ?
ਜੈ ਗੋ ਮਾਤਾ, ਜੈ ਗੋਪਾਲ। ਮੈਂ ਗਿਆਨਚੰਦ ਗੋਚਰਦਾਸ ਗਿਆਨ ਵਾਲੀਆ। ਮਾਂ-ਬਾਪ ਦਾ ਸਤਿਕਾਰ ਤੇ ਗਊ ਮਾਤਾ ਨਾਲ ਪਿਆਰ, ਇਹੀ ਹੈ ਮਾਤ ਪਿਤਾ ਗਊ ਧਾਮ ਦਾ ਆਧਾਰ। ਲਗਭਗ 12 ਸਾਲ ਪਹਿਲਾਂ ਮੈਨੂੰ ਇਸ ਤਰ੍ਹਾਂ ਅਹਿਸਾਸ ਹੋਇਆ ਕਿ ਮੈਂ ਧਰਤੀ ਤੇ ਕਿਉਂ ਆਇਆ। ਮੈਨੂੰ ਇਹ ਲੱਗਿਆ ਇਸ ਦੁਨੀਆ ਦੀਆਂ ਦੋ ਚੀਜ਼ਾਂ ਵਿਚਾਰੀਆਂ ਹੋ ਗਈਆਂ, ਘਰਾਂ ਦੇ ਵਿੱਚ ਬੈਠੇ ਬਜ਼ੁਰਗ ਮਾਤਾ ਪਿਤਾ ਤੇ ਸੜਕਾਂ ਤੇ ਘੁੰਮਦੀ ਗਊ ਮਾਤਾ। ਮੈਂਨੇ ਆਪਣੀ ਜ਼ਿੰਦਗੀ ਦੇ ਵਿੱਚ ਦੋਨਾਂ ਚੀਜ਼ਾਂ ਨੂੰ ਬਹੁਤ ਨਜ਼ਦੀਕ ਤੋਂ ਦੇਖਿਆ। ਮੈਂ ਸਵਰਗੀਆ ਹੀਰਾ ਲਾਲ ਆਹਲੂਵਾਲੀਆ ਜੀ ਦਾ ਸੰਗਰੂਰ ਤੋਂ ਪੋਤਾ ਹੈਗਾ। ਮੈਂਨੇ ਬਹੁਤ ਉੱਚੇ ਤੇ ਬਹੁਤ ਨੀਵੇਂ ਤੋਂ, ਬਹੁਤ ਨਜ਼ਦੀਕ ਤੋਂ ਗਰੀਬੀ ਨੂੰ ਦੇਖਿਆ ਤੇ ਬਹੁਤ ਉੱਚੇ ਵਾਲੀ ਸ਼ੌਹਰਤ ਨੂੰ ਦੇਖਿਆ। ਉਸ ਤੋਂ ਬਾਅਦ ਗਊ ਮਾਤਾ ਦੀ ਬਹੁਤ ਕਿਰਪਾ ਨਾਲ ਅੱਜ ਬਹੁਤ ਭਰੀ ਸੰਪੰਨਤਾ ਹੈ। 12 ਸਾਲ ਪਹਿਲਾਂ ਮੈਨੂੰ ਲੱਗਿਆ ਵੀ ਆਪਾਂ ਨੂੰ ਇਸ ਦੇ ਆਪਣੇ ਜੀਵਨ ਵਿੱਚ ਕੁਝ ਕਰਕੇ ਜਾਣਾ ਚਾਹੀਦਾ ਹੈ। ਮਾਂ-ਬਾਪ ਔਰ ਗਊ ਮਾਤਾ ਨੂੰ ਸਮਰਪਿਤ 21 ਨਵੰਬਰ 2011 ਨੂੰ ਇਸ ਮਾਤ ਪਿਤਾ ਗਊ ਧਾਮ ਦਾ ਭੂਮੀ ਪੂਜਨ ਹੋਇਆ ਸੀਗਾ। 29 ਵਿੱਘੇ ਜ਼ਮੀਨ ਲੈਣ ਤੱਕ ਦੇ ਸਫ਼ਰ ਦੇ ਵਿੱਚ ਕਿਤੋਂ, ਇਹ ਬਹੁਤ ਮਾੜੇ ਸ਼ਬਦ ਨੇ, ਮੈਂ ਮਾਫੀ ਚਾਹੁੰਦਾ ਵੀ ਨਹੀਂ ਉਚਾਰਨ ਕਰਨੇ ਚਾਹੀਦੇ, ਪਰ ਇੱਥੇ ਤੱਕ ਦੇ ਸਫ਼ਰ ਵਾਸਤੇ ਕਿਸੇ ਵੀ ਪਾਸਿਓਂ ਕੋਈ ਡੋਨੇਸ਼ਨ, ਦਾਨ ਜਾਂ ਕੋਈ ਲੈਣ ਦਾ ਕਨਸੈਪਟ ਨਹੀਂ ਸੀਗਾ, ਕਿਉਂਕਿ ਮੈਨੂੰ ਲੱਗਦਾ ਵੀ ਘਰਾਂ 'ਚ ਬੈਠੇ ਬਜ਼ੁਰਗ ਮਾਤਾ ਪਿਤਾ ਔਰ ਸੜਕ ਤੇ ਘੁੰਮਦੀ ਗਊ ਮਾਤਾ ਦਾ ਸਥਾਨ ਜਿਹੜਾ ਹੈ, ਉਹ ਸੜਕ ਤੇ ਘੁੰਮਣਾ ਜਾਂ ਬਜ਼ੁਰਗਾਂ ਨੂੰ ਓਲਡ ਏਜ ਹੋਮ ਨਹੀਂ ਹੈਗਾ, ਉਹਨਾਂ ਦਾ ਆਪਣਾ ਘਰ ਤੇ ਗਊਸ਼ਾਲਾ ਗਊ ਮਾਤਾ ਦਾ ਸਥਾਨ ਹੈ।
21 ਨਵੰਬਰ 2011 ਨੂੰ ਇਹਦਾ ਭੂਮੀ ਪੂਜਨ ਹੋਇਆ। ਮੈਂ ਡੇਰਾਬੱਸੀ ਦੇ ਵਿੱਚ ਮੇਰੀਆਂ ਫੈਕਟਰੀਆਂ ਨੇ। ਮੈਨੂੰ ਲੱਗਿਆ ਮੈਂ ਆਪਣੇ ਬੱਚੇ ਨੂੰ, ਉਸ ਵਕਤ ਉਹ ਬੱਚੇ ਦੀ ਉਮਰ ਮਾਤਰ 19 ਸਾਲ ਸੀ, ਸਾਰਾ ਕਾਰੋਬਾਰ ਉਹਨੂੰ ਸਮਰਪਿਤ ਕਰਨ ਤੋਂ ਬਾਅਦ ਮੈਂ ਇਹ ਜ਼ਮੀਨ ਖਰੀਦ ਕਰਕੇ ਮਾਤ ਪਿਤਾ ਗਊ ਧਾਮ ਇੱਕ ਟਰਸਟ ਬਣਾ ਦਿੱਤਾ, ਜਿਹਦੇ ਵਿੱਚ ਮਾਂ-ਬਾਪ ਔਰ ਗਊ ਮਾਤਾ ਦੀ ਸੇਵਾ ਮੁੱਖ ਉਦੇਸ਼ ਹੈ।
ਜੀ, ਤੇ ਇੱਥੇ ਲੋਕ ਆਉਂਦੇ ਨੇ, ਜਿਹੜਾ ਤੁਸੀਂ ਇਹ ਕਨਸੈਪਟ ਰੱਖਿਆ, ਦੁਨੀਆ ਭਰ ਦੇ ਵਿੱਚ ਇਹ ਪਹਿਲਾ ਕਨਸੈਪਟ ਹੈਗਾ, ਤੇ ਕਿਸ ਤਰੀਕੇ ਨਾਲ ਸੇਵਾ ਭਾਵਨਾ ਲੋਕ ਆਉਂਦੇ ਨੇ ਤੇ ਕੀ ਕੁਝ ਤੁਹਾਡੇ ਨਾਲ ਚਰਚਾ ਹੁੰਦੀ ਹੈ?
मात पिता ही भगवन मेरे, इनसे बड़ा न कोई, जो आशीष यह दिल से दे दें अवश्य ही पूर्ण होए। इसी बात को कृतार्थ करने के लिए हमारे माता पिता, जैसे किसी भी चीज को उत्पन्न करने के लिए कोई भी उत्पन्न करने वाले को ब्रह्म कहते हैं, तो हमारे आपके सबके शरीर का जो उत्पत्ति है ये तो हमारे माता पिता से ही हुई है। इसलिए ये हमारे शरीर के ब्रह्म तो हमारे अपने हिस्से का भगवान तो हमारे माता पिता ही हैं। यदि हम अपने माता पिता का सत्कार नहीं करेंगे तो कौन से मंदिर, कौन से देवी देवता, कौन से गुरु से जाकर के क्या लेना चाहते हैं हम? यदि हमारे माँ बाप घर में संपन्न है, खुश हैं, हमारी सेवा से प्रभावित हैं, तो किसी भी तीर्थ पे जाने का हमारे को लाभ है। यदि हमारे घरों में बैठे बुजुर्ग माता पिता, आज की जो हालात हो रही है उसको देखते हुए ऐसा लग रहा है कि हम बाहर से भगवान को ढूंढने का प्रयास कर रहे हैं, जो हमारे हिस्से का भगवान, जो हमारा अपना भगवान है, उसको हम नजरअंदाज कर रहे हैं।
ਜਿਹੜੀ ਇਹ ਬਿਲਡਿੰਗ ਤਿਆਰ ਹੋ ਰਹੀ ਹੈਗੀ ਹੈ ਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਸੰਸਥਾਵਾਂ ਤੋਂ ਜਾਂ ਕਿਹੜੀ-ਕਿਹੜੀ ਦੇਸ਼ ਦੀਆਂ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਹੈਗਾ, ਉਹਦੇ ਬਾਰੇ ਵੀ ਥੋੜਾ ਦੱਸੋ, ਕਿੱਥੋਂ ਕਿੱਥੋਂ ਸਨਮਾਨਿਤ ਹੋ ਚੁੱਕੇ?
ਦੇਖੋ, ਇਹ World Book of Record London ਦੇ ਵਿੱਚ ਜਿਹਦਾ ਹੈੱਡਕੁਆਟਰ ਹੈਗਾ, ਉਹਦਾ ਸਰਟੀਫਿਕੇਟ ਸਾਨੂੰ ਅੱਜ ਤੋਂ 4 ਸਾਲ ਪਹਿਲਾਂ ਮਿਲਿਆ। British Parliament, House of Lord England ਦੇ ਵਿੱਚ ਇਹਨੂੰ ਸਨਮਾਨਿਤ ਕੀਤਾ ਗਿਆ। ਹੋਰ ਕਈ ਸੰਸਥਾਵਾਂ ਨੇ ਜਿਨ੍ਹਾਂ ਨੇ ਇਸ ਨੂੰ ਸਨਮਾਨਿਤ ਕੀਤਾ। ਇਹ ਵਿਸ਼ਵ ਦਾ ਪ੍ਰਥਮ ਮਾਤ ਪਿਤਾ ਮੰਦਿਰ, ਜਿਹਦੇ ਵਿੱਚ ਕੋਈ ਸਟੈਚੂ ਮੂਰਤੀ ਨਾ ਹੋਕਰ ਆਪਣੇ ਆਪਣੇ ਮਾਤਾ ਪਿਤਾ ਮੇਂ ਹੀ ਭਗਵਾਨ ਹੋਣੇ का एहसास करेंगे। ਲਗਭਗ 2000 ਆਦਮੀਆਂ ਦਾ ਭੰਡਾਰਾ ਹਾਲ ਬਣ ਕਰਕੇ ਨੀਚੇ ਤਿਆਰ ਹੋ ਗਿਆ ਔਰ ਉਹ 2000 ਤੋਂ 2500 ਲੋਕਾਂ ਦੇ ਵਿੱਚ ਬੈਠ ਕਰਕੇ ਸਤਸੰਗ ਕਰਨ ਦਾ ਸਤਸੰਗ ਹਾਲ ਤਿਆਰ ਹੋ ਗਿਆ। ਇਸ ਦੇ ਉੱਪਰ ਫਾਈਨਲ ਸਟੇਜ ਦੇ ਉੱਪਰ ਵਿਸ਼ਵ ਦਾ ਪ੍ਰਥਮ ਮਾਤ ਪਿਤਾ ਮੰਦਿਰ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਗਊ ਮਾਤਾ ਦੀ ਪੂਜਾ ਕਰਦੇ ਹੋਏ ਮੰਦਿਰ ਦਾ ਨਿਰਮਾਣ ਕਾਰਜ ਬਹੁਤ ਤੇਜ਼ੀ ਨਾਲ ਚੱਲ ਰਿਹਾ।
ਤੇ ਇੱਥੇ ਇਸ ਧਾਮ ਦੇ ਉੱਪਰ ਜਿਹੜੇ ਵੱਖ-ਵੱਖ ਗੁਰੂ ਹੈਗੇ ਨੇ, ਕੀ ਤੁਸੀਂ ਉਹਨਾਂ ਨੂੰ ਵੀ ਨਿਯੋਤਾ ਦਿੰਦੇ ਹੈਗੇ ਹੋ ਵੀ ਇੱਥੇ ਆ ਕੇ ਕੋਈ ਵੀ ਕਿਸੇ ਤਰੀਕੇ ਦਾ ਜੇ ਸਤਸੰਗ ਹੈਗਾ ਜਾਂ ਸਿਰਫ ਤੁਹਾਡੇ ਵੱਲੋਂ ਹੀ ਜਿਹੜਾ ਹੈਗਾ ਉਹ ਕਰਵਾਇਆ ਜਾਂਦਾ ਹੈਗਾ ਸਤਸੰਗ?
ਨਹੀਂ, ਸਾਡੀ ਇਹ ਸੰਸਥਾ ਦਾ ਮੁੱਖ ਉਦੇਸ਼ ਹੈ, ਇੱਥੇ ਕੋਈ ਜਾਤ ਪਾਤ ਬਰਾਦਰੀ ਦਾ ਕੋਈ ਮਤਲਬ ਨਹੀਂ। ਬਹੁਤ ਉੱਚ ਕੋਟੀ ਦੇ ਸਾਧੂ ਸੰਤ ਮਹਾਤਮਾ ਹਰ ਅਲੱਗ-ਅਲੱਗ ਵਿਖੋਂ ਸਿੱਖ ਪੰਥ ਤੋਂ ਵੀ ਦੂਸਰੇ ਕਿਸੇ ਵੀ ਮਜ਼ਹਬ ਦੇ ਧਰਮ ਗੁਰੂਆਂ ਦਾ ਇੱਥੇ ਸਵਾਗਤ ਕੀਤਾ ਜਾਂਦਾ ਹੈ। ਕਿਸੇ ਵੀ ਧਰਮ ਮਜ਼ਹਬ ਤੋਂ ਆਉਣ ਵਾਲੇ ਸਭ ਬੰਦਿਆਂ ਦਾ ਇੱਥੇ ਸਵਾਗਤ ਕੀਤਾ ਜਾਂਦਾ ਹੈ। ਇਹ ਸੰਸਥਾ ਕਿਸੇ ਪਰਿਵਾਰ ਨਾਲ ਜਾਂ ਕਿਸੇ ਜਾਤੀ ਬਰਾਦਰੀ ਨਾਲ ਨਹੀਂ ਬੰਨ੍ਹੀ ਹੋਈ ਹੈਗੀ ਹੈ। ਹੁਣ ਵੀ ਸਾਡਾ 10 ਅਪ੍ਰੈਲ ਨੂੰ ਜਿਹੜਾ ਮਾਤ ਪਿਤਾ ਪੂਜਨ ਦਿਵਸ ਹੋਣਾ ਹੈ, ਉਹਦੇ ਵਿੱਚ ਲਗਭਗ 4000 ਬੱਚੇ ਪਾਰਟਿਸਿਪੇਟ ਕਰ ਰਹੇ ਨੇ ਤੇ ਅਖਿਲੇਸ਼ਾਨੰਦ ਮਹਾਰਾਜ ਜੀ ਮੱਧ ਪ੍ਰਦੇਸ਼ ਤੋਂ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਦਾ ਦਰਜਾ ਵੀ ਪ੍ਰਾਪਤ ਹੈ, ਉਹ ਵੀ 10 ਅਪ੍ਰੈਲ ਨੂੰ ਆ ਰਹੇ ਨੇ ਤੇ ਹੋਰ ਵੀ ਸਾਡੇ ਕੋਲ ਉੱਚ ਕੋਟੀ ਦੇ ਲੋਕ ਇੱਥੇ ਹਮੇਸ਼ਾ ਆਉਂਦੇ ਰਹਿੰਦੇ ਆ। ਕੋਈ ਵੀ ਬੰਦਾ ਸਾਡੇ ਨਾਲ ਇੱਕ ਇੱਟ ਤੋਂ ਲੈ ਕਰਕੇ 1 ਕਿਲੋ ਸਰੀਏ ਤੋਂ ਲੈ ਕਰਕੇ ਕਿਸੇ ਵੀ ਤਰੀਕੇ ਨਾਲ ਸਾਡੇ ਨਾਲ ਜੁੜ ਸਕਦਾ ਹੈ। ਇਹ ਸੰਸਥਾ ਨੂੰ ਸ਼ੁਰੂ ਤੋਂ ਹੀ ਇਨਕਮ ਟੈਕਸ ਦੇ ਵਿੱਚ 80G ਦਾ ਤੇ CSR ਦੇ ਸਰਟੀਫਿਕੇਟ ਪ੍ਰਾਪਤ ਨੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਗੋਚਰਦਾਸ ਗਿਆਨਚੰਦ ਵਾਲੀਆ ਜੀ। ਸਾਫ਼ ਤੌਰ ਤੇ ਦੱਸਦੇ ਨਜ਼ਰ ਆਏ ਆਪਣੀ ਜ਼ਿੰਦਗੀ ਦੀ ਸੰਘਰਸ਼ ਭਰੀ ਕਹਾਣੀ ਤੇ ਕਿਵੇਂ ਉਹਨਾਂ ਨੇ ਇਸ ਮਾਤ ਪਿਤਾ ਗੋਚਰ ਧਾਮ ਨੂੰ ਜਿਹੜਾ ਹੈਗਾ ਉਹ ਬਣਾਉਣ ਦੀ ਸ਼ੁਰੂਆਤ ਕੀਤੀ ਤੇ ਹੁਣ ਇਹਨਾਂ ਦੇ ਨਾਲ ਕਾਫੀ ਲੋਕ ਜੁੜ ਵੀ ਚੁੱਕੇ ਨੇ, ਇਹਨਾਂ ਨੂੰ ਇਸ ਮਾਤ ਪਿਤਾ ਧਾਮ ਨੂੰ ਬਣਾਉਣ ਦੇ ਵਿੱਚ ਮਦਦ ਵੀ ਕਰ ਰਹੇ ਨੇ ਤੇ ਇਹ ਸਾਫ਼ ਤੌਰ ਤੇ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਇਹਨਾਂ ਨੂੰ ਇਸ ਇਨੀਸ਼ੀਏਟਿਵ ਦੇ ਲਈ ਜਿਹੜਾ ਹੈਗਾ ਦੁਨੀਆ ਭਰ ਤੋਂ ਜਿੱਥੇ ਐਪਰੀਸ਼ੀਏਸ਼ਨ ਮਿਲ ਰਹੀ ਹੈਗੀ ਹੈ, ਤਾਂ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈਗਾ ਕਿ ਇਹ ਦੁਨੀਆ ਦਾ ਪਹਿਲਾ ਅਜਿਹਾ ਮੰਦਿਰ ਹੈਗਾ, ਚਾਹੇ ਇਸ ਨੂੰ ਗੌਸ਼ਾਲਾ ਕਹਿ ਲਓ, ਗੌ ਧਾਮ ਕਹਿ ਲਓ, ਮਾਤ ਪਿਤਾ ਗੌ ਧਾਮ ਜਿਹੜਾ ਹੈਗਾ ਇਹ ਬਣਾਇਆ ਗਿਆ ਹੈਗਾ ਤੇ ਇੱਥੇ ਹੁਣ ਦੁਨੀਆ ਭਰ ਦੇ ਤੇ ਨਾਲ ਹੀ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਚਾਹੇ ਮੰਤਰੀ ਜਾਂ ਵੱਖ-ਵੱਖ ਗੁਰੂ, ਹਰ ਧਰਮ ਦਾ ਗੁਰੂ ਇੱਥੇ ਆ ਕੇ ਪ੍ਰਚਾਰ ਵੀ ਜਿਹੜਾ ਹੈਗਾ ਉਹ ਕਰ ਸਕਦੇ ਨੇ, ਜਿਸ ਤਰੀਕੇ ਦੇ ਨਾਲ ਵਾਲੀਆ ਜੀ ਨੇ ਕਿਹਾ। Bannur ਤੋਂ ਵੀਡੀਓ ਜਰਨਲਿਸਟ ਕੁਲਜਿੰਦਰ ਸੂਦ ਨਾਲ jagbani ਲਈ ਵਰੁਣ ਭੱਟ।